ਕੀ ਹੈ? ਪਰਿਵਾਰਕ ਮੈਂਬਰ ਕੀ ਕਹਿ ਰਹੇ ਨੇ, ਕਿ ਸੁਧਾਰ ਹੈ?
ਦੇਖੋ, ਪਰਿਵਾਰਕ ਮੈਂਬਰਾਂ ਨੂੰ ਵੀ ਮਿਲੇ ਆ, ਪਲੱਸ ਡਾਇਰੈਕਟਰ ਸਾਹਿਬ ਨੂੰ ਵੀ ਮਿਲੇ ਆ। ਬੇਸਿਕਲੀ ਰਿਸਪੌਂਡ ਪੋਜ਼ਿਟਿਵ ਹੋ ਰਿਹਾ ਹੈਗਾ। ਸੋ ਪਰਮਾਤਮਾ ਅੱਗੇ ਅਰਦਾਸ ਹੈ, ਕਿਉਂਕਿ ਜਦੋਂ ਆਪਾਂ ਸਾਰੇ ਹੀ ਅਰਦਾਸ ਦੇ ਰੂਪ ਦੇ ਵਿੱਚ, ਸਭ ਤੋਂ ਵੱਡਾ ਡਾਕਟਰ ਤਾਂ ਪਰਮਾਤਮਾ ਹੀ ਆ।
ਬਿਲਕੁਲ।
ਸੋ ਮੈਨੂੰ ਲੱਗਦਾ ਵੀ ਜਿੰਨੀਆਂ ਦੁਆਵਾਂ, ਜਿੰਨੀਆਂ ਅਰਦਾਸਾਂ ਇਸ ਯੰਗ ਸਾਡੇ ਕਲਾਕਾਰ ਲਈ ਹੋ ਰਹੀਆਂ, ਤਾਂ ਮੈਨੂੰ ਲੱਗਦਾ ਕਿ ਪਰਮਾਤਮਾ ਵੀ ਬੂਰ ਜਿਹੜਾ ਪਾਊਗਾ ਔਰ ਮੈਨੂੰ ਲੱਗਦਾ ਦੁਬਾਰਾ ਪ੍ਰੋਪਰਲੀ ਆਪਣੇ ਜ਼ਿੰਦਗੀ ਦੇ ਵਿੱਚ ਉਹਨਾਂ ਹੀ ਪੜਾਵਾਂ ਨੂੰ ਦੁਬਾਰਾ ਛੂਹਣਗੇ।
ਬਿਲਕੁਲ। ਜਿਸ ਤਰੀਕੇ ਨਾਲ ਹਾਲਾਤ ਪਰਸੋਂ ਸੀਗੇ ਤਾਂ ਹੁਣ ਬਹੁਤ ਸੁਧਾਰ ਆਇਆ ਬਾਈ ਉਹਨਾਂ ਦੀ। ਕਹਿ ਸਕਦੇ ਆ ਕਿ ਦਵਾਈਆਂ ਨਾਲੋਂ ਦੁਆ ਦਾ ਬਹੁਤ ਅਸਰ ਦੇਖਣ ਨੂੰ ਮਿਲਿਆ।
ਨਹੀਂ, ਡੈਫੀਨੇਟਲੀ। ਦੇਖੋ, ਡਾਕਟਰ ਵੀ ਇੱਕ ਕਿਸਮ ਦਾ ਸੈਕੰਡ ਰੱਬ ਹੁੰਦੇ ਆ।
ਬਹੁਤ ਵੱਡਾ ਚੈਲੰਜ ਸੀ।
ਡਾਕਟਰ ਵੀ ਰੱਬ ਹੁੰਦਾ, ਪਰ ਉਹਨਾਂ ਦੇ ਉੱਤੇ ਵੀ ਪਰਮਾਤਮਾ ਜਿਹੜਾ ਹੈਗਾ। ਸੋ ਮੈਨੂੰ ਲੱਗਦਾ ਕਿ ਆਪਾਂ ਨੂੰ ਸਾਰਿਆਂ ਨੂੰ ਅਰਦਾਸ ਹੀ ਕਰਨੀ ਚਾਹੀਦੀ ਆ ਵੀ ਤਾਂ ਕਿ ਇਹੋ ਜਿਹਾ ਯੰਗ ਕਲਾਕਾਰ ਜਿਹਦੀ ਇੰਨੀ ਪ੍ਰਸਿੱਧੀ ਵੀ ਹੋਵੇ ਤੇ ਪੰਜਾਬੀਆਂ ਲਈ ਮਾਣ ਦੀ ਗੱਲ ਵੀ ਹੋਵੇ, ਤੇ ਉਹਨੂੰ ਪਰਮਾਤਮਾ ਜਿਹੜੀ ਆ ਕਿਤੇ ਤੱਤੀ ਹਵਾ ਨਾ ਲੱਗਣ ਦੇਵੇ।
ਬਹੁਤ ਗਲਤ ਖਬਰਾਂ ਵੀ ਚੱਲੀਆਂ, ਬਹੁਤ ਨੈਰੇਟਿਵ ਗਲਤ ਬਣਾਇਆ ਗਿਆ, ਉਸ ਤੇ ਕੀ ਕਹੋਗੇ? ਕਈ ਗਲਤ ਖਬਰਾਂ ਬਾਈ ਹੋਣਾ ਵਾਸਤੇ ਚੱਲੀਆਂ।
ਇਹ ਬਦਕਿਸਮਤੀ ਆ। ਦੇਖੋ, ਅੱਜ ਕੱਲ੍ਹ ਸਾਡੇ ਸੋਸ਼ਲ ਮੀਡੀਆ ਤੇ ਕਈ ਕੁਛ ਹੀ ਚੱਲਦਾ ਹੈਗਾ ਜਿਹੜਾ ਕਿ ਸਾਡੇ ਸਮਾਜ ਲਈ ਚੰਗਾ ਨਹੀਂ ਹੈ। ਸੋ ਮੈਨੂੰ ਲੱਗਦਾ ਇਹਨਾਂ ਚੀਜ਼ਾਂ ਤੋਂ ਬਚਣ ਦੀ ਜ਼ਰੂਰਤ ਹੈਗੀ ਆ। ਮੈਨੂੰ ਲੱਗਦਾ ਇਹੋ ਜਿਹੇ ਜਿਹੜੇ ਇਨਸਾਨ ਵੀ ਇਹੋ ਜਿਹੀ ਗੱਲ ਕਰਦੇ ਆ, ਮੈਨੂੰ ਲੱਗਦਾ ਉਹਨਾਂ ਨੂੰ ਵੀ ਕਿਤੇ ਪਰਮਾਤਮਾ ਸਮੱਤ ਬਖਸ਼ੇ ਵੀ ਤਾਂ ਕਿ ਸਮਾਜ ਦੇ ਵਿੱਚ ਚੰਗੀ ਜਿਹੜੀ ਗੱਲ ਆ ਉਹ ਚੱਲੇ।
ਬਾਈ ਬਹੁਤ ਵਧੀਆ ਕਹਿੰਦੇ, ਕਦੇ ਕਿਸੇ ਕੰਟਰੋਵਰਸੀ 'ਚ ਨਹੀਂ ਆਏ, ਬਹੁਤ ਚੰਗੀ ਗਾਇਕੀ, ਚੰਗੇ ਲਾਈਵ ਅਖਾੜੇ ਵਾਲਾ ਗਾਇਕ ਹੈ ਔਰ ਸਾਡੇ ਵਿੱਚ ਹਮੇਸ਼ਾ ਰਵੇ ਬਾਈ।
ਨਹੀਂ, ਡੈਫੀਨੇਟਲੀ। ਦੇਖੋ, ਇਹ ਸਾਡੇ ਲਈ ਪ੍ਰਾਊਡ ਹੈ, ਸਾਡੇ ਐਸੈਟ ਹੈ, ਕਿਉਂਕਿ ਜਿਹੜੇ ਵੀ ਇਹੋ ਜਿਹੇ ਲੋਕ ਹੁੰਦੇ ਆ ਉਹ ਸਮਾਜ ਲਈ ਐਸੈਟ ਵੀ ਹੁੰਦੇ ਆ, ਕਿਤੇ ਨਾ ਕਿਤੇ ਰਾਹ ਦਸੇਰਾ ਵੀ ਹੁੰਦੇ ਆ ਤੇ ਉਹ ਯੰਗਸਟਰਜ਼ ਨੂੰ ਮੋਟੀਵੇਟ ਵੀ ਕਰਦੇ ਆ।
ਜੀ।
ਸੋ ਇਹ ਬਦਕਿਸਮਤੀ ਆ ਕਿ ਇੱਕ ਐਕਸੀਡੈਂਟ ਦੇ ਵਿੱਚ ਉਹਨਾਂ ਨੂੰ ਇਹੋ ਜਿਹੀ ਸਥਿਤੀ ਦੇ ਵਿੱਚੋਂ ਲੰਘਣਾ ਪੈ ਰਿਹਾ। ਸੋ ਆਪਾਂ ਸਾਰੇ ਅਰਦਾਸ ਕਰੀਏ ਰਲ ਮਿਲ ਕੇ।
ਉਹਨਾਂ ਦੇ ਪਰਿਵਾਰ ਨਾਲ ਤੁਹਾਡੀ ਹੋਈ ਮੁਲਾਕਾਤ, ਕੀ ਕੀ ਦੱਸਿਆ ਉਹਨਾਂ ਨੇ, ਬਰੀਫ ਕੀਤਾ?
ਹਾਂ, ਡੈਫੀਨੇਟਲੀ। ਦੇਖੋ, ਅਲਟੀਮੇਟਲੀ ਉਹ ਇਸ ਪੋਜੀਸ਼ਨ 'ਚ ਨਹੀਂ ਹੈਗੇ।
ਬਿਲਕੁਲ।
ਦੇਖੋ, ਕਹਿ ਲੈਣਾ ਸੌਖਾ ਹੁੰਦਾ, ਪਰ ਅਸਲੀ ਗੱਲ ਹੈ ਕਿ ਬਹੁਤ ਵੱਡਾ ਜਿਹੜਾ ਕਿਤੇ ਨਾ ਕਿਤੇ ਸਦਮਾ ਵੀ ਹੈਗਾ, ਕਿਉਂਕਿ ਜਦੋਂ ਤੁਸੀਂ ਘਰੋਂ ਇੱਕ ਬੱਚੇ ਨੂੰ ਤੋਰਦੇ ਆ, ਮਾਂ ਲਈ, ਭੈਣ ਲਈ, ਘਰਦਿਆਂ ਲਈ, ਮੈਨੂੰ ਲੱਗਦਾ ਕਿ ਇੱਕ ਬਹੁਤ ਔਖੀ ਘੜੀ ਹੈਗੀ ਆ। ਸੋ ਸਾਰੇ ਆਪਾਂ ਮੈਨੂੰ ਲੱਗਦਾ ਅਰਦਾਸ ਦੇ ਰੂਪ ਦੇ ਵਿੱਚ ਹੀ ਆਪਾਂ ਕਿਸੇ ਉਸ ਪਰਮਾਤਮਾ ਕੋਲੋਂ ਮੰਗ ਕਰੀਏ ਵੀ ਇਹ ਜਲਦੀ ਤੋਂ ਜਲਦੀ ਰਿਕਵਰ ਹੋਵੇ।
ਜੀ,
ਧੰਨਵਾਦ, ਧੰਨਵਾਦ।
ਠੀਕ ਹੈ, ਧੰਨਵਾਦ ਐਮਐਲਏ ਸਾਹਿਬ। ਠੀਕ ਹੈ। ਕੀ ਹੈ, ਪਰਿਵਾਰਕ ਮੈਂਬਰ ਕੀ ਕਹਿ ਰਹੇ ਨੇ, ਕਿ ਸੁਧਾਰ ਹੈ?
ਦੇਖੋ, ਪਰਿਵਾਰਕ ਮੈਂਬਰਾਂ ਨੂੰ ਵੀ ਮਿਲੇ ਆ, ਪਲੱਸ ਡਾਇਰੈਕਟਰ ਸਾਹਿਬ ਨੂੰ ਵੀ ਮਿਲੇ ਆ। ਬੇਸਿਕਲੀ ਰਿਸਪੌਂਡ ਪੋਜ਼ਿਟਿਵ ਹੋ ਰਿਹਾ ਹੈਗਾ। ਸੋ ਪਰਮਾਤਮਾ ਅੱਗੇ ਅਰਦਾਸ ਹੈ, ਕਿਉਂਕਿ ਜਦੋਂ ਆਪਾਂ ਸਾਰੇ ਹੀ ਅਰਦਾਸ ਦੇ ਰੂਪ ਦੇ ਵਿੱਚ, ਸਭ ਤੋਂ ਵੱਡਾ ਡਾਕਟਰ ਤਾਂ ਪਰਮਾਤਮਾ ਹੀ ਹੈ।
ਬਿਲਕੁਲ।
ਸੋ ਮੈਨੂੰ ਲੱਗਦਾ ਵੀ ਜਿੰਨੀਆਂ ਦੁਆਵਾਂ, ਜਿੰਨੀਆਂ ਅਰਦਾਸਾਂ ਇਸ ਯੰਗ ਸਾਡੇ ਕਲਾਕਾਰ ਲਈ ਹੋ ਰਹੀਆਂ, ਤਾਂ ਮੈਨੂੰ ਲੱਗਦਾ ਕਿ ਪਰਮਾਤਮਾ ਵੀ ਬੂਰ ਜਿਹੜਾ ਪਾਊਗਾ ਔਰ ਮੈਨੂੰ ਲੱਗਦਾ ਦੁਬਾਰਾ ਪ੍ਰੋਪਰਲੀ ਆਪਣੇ ਜ਼ਿੰਦਗੀ ਦੇ ਵਿੱਚ ਉਹਨਾਂ ਹੀ ਪੜਾਵਾਂ ਨੂੰ ਦੁਬਾਰਾ ਛੂਹਣਗੇ।
ਬਿਲਕੁਲ। ਜਿਸ ਤਰੀਕੇ ਨਾਲ ਹਾਲਾਤ ਪਰਸੋਂ ਸੀਗੇ ਤਾਂ ਹੁਣ ਬਹੁਤ ਸੁਧਾਰ ਆਇਆ ਬਾਈ ਹੁਣਾਂ ਦੀ। ਕਹਿ ਸਕਦੇ ਆ ਕਿ ਦਵਾਈਆਂ ਨਾਲੋਂ ਦੁਆ ਦਾ ਬਹੁਤ ਅਸਰ ਦੇਖਣ ਨੂੰ ਮਿਲਿਆ।
ਨਹੀਂ, ਡੈਫੀਨੇਟਲੀ। ਦੇਖੋ, ਡਾਕਟਰ ਵੀ ਇੱਕ ਕਿਸਮ ਦਾ ਸੈਕੰਡ ਰੱਬ ਹੁੰਦੇ ਆ।
ਬਹੁਤ ਵੱਡਾ ਚੈਲੰਜ ਸੀ।
ਡਾਕਟਰ ਵੀ ਰੱਬ ਹੁੰਦਾ, ਪਰ ਉਹਨਾਂ ਦੇ ਉੱਤੇ ਵੀ ਪਰਮਾਤਮਾ ਜਿਹੜਾ ਹੈਗਾ। ਸੋ ਮੈਨੂੰ ਲੱਗਦਾ ਕਿ ਆਪਾਂ ਨੂੰ ਸਾਰਿਆਂ ਨੂੰ ਅਰਦਾਸ ਹੀ ਕਰਨੀ ਚਾਹੀਦੀ ਆ ਵੀ ਤਾਂ ਕਿ ਇਹੋ ਜਿਹਾ ਯੰਗ ਕਲਾਕਾਰ ਜਿਹਦੀ ਇੰਨੀ ਪ੍ਰਸਿੱਧੀ ਵੀ ਹੋਵੇ ਤੇ ਪੰਜਾਬੀਆਂ ਲਈ ਮਾਣ ਦੀ ਗੱਲ ਵੀ ਹੋਵੇ, ਤੇ ਉਹਨੂੰ ਪਰਮਾਤਮਾ ਜਿਹੜੀ ਆ ਕਿਤੇ ਤੱਤੀ ਹਵਾ ਨਾ ਲੱਗਣ ਦੇਵੇ।
ਬਹੁਤ ਗਲਤ ਖਬਰਾਂ ਵੀ ਚੱਲੀਆਂ, ਬਹੁਤ ਨੈਰੇਟਿਵ ਗਲਤ ਬਣਾਇਆ ਗਿਆ, ਉਸ ਤੇ ਕੀ ਕਹੋਗੇ? ਕਈ ਗਲਤ ਖਬਰਾਂ ਬਾਈ ਹੁਣਾਂ ਵਾਸਤੇ ਚੱਲੀਆਂ।
ਇਹ ਬਦਕਿਸਮਤੀ ਆ। ਦੇਖੋ, ਅੱਜ ਕੱਲ੍ਹ ਸਾਡੇ ਸੋਸ਼ਲ ਮੀਡੀਆ ਤੇ ਕਈ ਕੁਛ ਹੀ ਚੱਲਦਾ ਹੈਗਾ ਜਿਹੜਾ ਕਿ ਸਾਡੇ ਸਮਾਜ ਲਈ ਚੰਗਾ ਨਹੀਂ ਹੈ। ਸੋ ਮੈਨੂੰ ਲੱਗਦਾ ਇਹਨਾਂ ਚੀਜ਼ਾਂ ਤੋਂ ਬਚਣ ਦੀ ਜ਼ਰੂਰਤ ਹੈਗੀ ਆ। ਮੈਨੂੰ ਲੱਗਦਾ ਇਹੋ ਜਿਹੇ ਜਿਹੜੇ ਇਨਸਾਨ ਵੀ ਇਹੋ ਜਿਹੀ ਗੱਲ ਕਰਦੇ ਆ, ਮੈਨੂੰ ਲੱਗਦਾ ਉਹਨਾਂ ਨੂੰ ਵੀ ਕਿਤੇ ਪਰਮਾਤਮਾ ਸਮੱਤ ਬਖਸ਼ੇ ਵੀ ਤਾਂ ਕਿ ਸਮਾਜ ਦੇ ਵਿੱਚ ਚੰਗੀ ਜਿਹੜੀ ਗੱਲ ਆ ਉਹ ਚੱਲੇ।
ਬਾਈ ਬਹੁਤ ਵਧੀਆ ਕਹਿੰਦੇ, ਕਦੇ ਕਿਸੇ ਕੰਟਰੋਵਰਸੀ 'ਚ ਨਹੀਂ ਆਏ, ਬਹੁਤ ਚੰਗੀ ਗਾਇਕੀ, ਚੰਗੇ ਲਾਈਵ ਅਖਾੜੇ ਵਾਲਾ ਗਾਇਕ ਹੈ ਔਰ ਸਾਡੇ ਵਿੱਚ ਹਮੇਸ਼ਾ ਰਵੇ ਬਾਈ।
ਨਹੀਂ, ਡੈਫੀਨੇਟਲੀ। ਦੇਖੋ, ਇਹ ਸਾਡੇ ਲਈ ਪ੍ਰਾਊਡ ਹੈ, ਸਾਡੇ ਐਸੈਟ ਹੈ, ਕਿਉਂਕਿ ਜਿਹੜੇ ਵੀ ਇਹੋ ਜਿਹੇ ਲੋਕ ਹੁੰਦੇ ਆ ਉਹ ਸਮਾਜ ਲਈ ਐਸੈਟ ਵੀ ਹੁੰਦੇ ਆ, ਕਿਤੇ ਨਾ ਕਿਤੇ ਰਾਹ ਦਸੇਰਾ ਵੀ ਹੁੰਦੇ ਆ ਤੇ ਉਹ ਯੰਗਸਟਰਜ਼ ਨੂੰ ਮੋਟੀਵੇਟ ਵੀ ਕਰਦੇ ਆ।
ਜੀ।
ਸੋ ਇਹ ਬਦਕਿਸਮਤੀ ਆ ਕਿ ਇੱਕ ਐਕਸੀਡੈਂਟ ਦੇ ਵਿੱਚ ਉਹਨਾਂ ਨੂੰ ਇਹੋ ਜਿਹੀ ਸਥਿਤੀ ਦੇ ਵਿੱਚੋਂ ਲੰਘਣਾ ਪੈ ਰਿਹਾ। ਸੋ ਆਪਾਂ ਸਾਰੇ ਅਰਦਾਸ ਕਰੀਏ ਰਲ ਮਿਲ।
ਉਹਨਾਂ ਦੇ ਪਰਿਵਾਰ ਨਾਲ ਤੁਹਾਡੀ ਹੋਈ ਮੁਲਾਕਾਤ, ਕੀ ਕੀ ਦੱਸਿਆ ਉਹਨਾਂ ਨੇ, ਬਰੀਫ ਕੀਤਾ?
ਹਾਂ, ਡੈਫੀਨੇਟਲੀ। ਦੇਖੋ, ਅਲਟੀਮੇਟਲੀ ਉਹ ਇਸ ਪੋਜੀਸ਼ਨ 'ਚ ਨਹੀਂ ਹੈਗੇ।
ਬਿਲਕੁਲ।
ਦੇਖੋ, ਕਹਿ ਲੈਣਾ ਸੌਖਾ ਹੁੰਦਾ, ਪਰ ਅਸਲੀ ਗੱਲ ਹੈ ਕਿ ਬਹੁਤ ਵੱਡਾ ਜਿਹੜਾ ਕਿਤੇ ਨਾ ਕਿਤੇ ਸਦਮਾ ਵੀ ਹੈਗਾ, ਕਿਉਂਕਿ ਜਦੋਂ ਤੁਸੀਂ ਘਰੋਂ ਇੱਕ ਬੱਚੇ ਨੂੰ ਤੋਰਦੇ ਆ, ਮਾਂ ਲਈ, ਭੈਣ ਲਈ, ਘਰਦਿਆਂ ਲਈ, ਮੈਨੂੰ ਲੱਗਦਾ ਕਿ ਇੱਕ ਬਹੁਤ ਔਖੀ ਘੜੀ ਹੈਗੀ ਆ। ਸੋ ਸਾਰੇ ਆਪਾਂ ਮੈਨੂੰ ਲੱਗਦਾ ਅਰਦਾਸ ਦੇ ਰੂਪ ਦੇ ਵਿੱਚ ਹੀ ਆਪਾਂ ਕਿਸੇ ਉਸ ਪਰਮਾਤਮਾ ਕੋਲੋਂ ਮੰਗ ਕਰੀਏ ਵੀ ਇਹ ਜਲਦੀ ਤੋਂ ਜਲਦੀ ਰਿਕਵਰ ਹੋਵੇ।
ਜੀ, ਠੀਕ ਹੈ, ਧੰਨਵਾਦ ਸਾਹਿਬ। ਠੀਕ ਹੈ। ਕੀ ਹੈ ਪਰਿਵਾਰਕ ਮੈਂਬਰ ਕੀ ਕਹਿ ਰਹੇ ਨੇ, ਕਿ ਸੁਧਾਰ ਹੈ?
ਦੇਖੋ, ਪਰਿਵਾਰਕ ਮੈਂਬਰਾਂ ਨੂੰ ਵੀ ਮਿਲੇ ਆ, ਪਲੱਸ ਡਾਇਰੈਕਟਰ ਸਾਹਿਬ ਨੂੰ ਵੀ ਮਿਲੇ ਆ। ਬੇਸਿਕਲੀ ਰਿਸਪੌਂਡ ਪੋਜ਼ਿਟਿਵ ਹੋ ਰਿਹਾ ਹੈਗਾ। ਸੋ ਪਰਮਾਤਮਾ ਅੱਗੇ ਅਰਦਾਸ ਹੈ, ਕਿਉਂਕਿ ਜਦੋਂ ਆਪਾਂ ਸਾਰੇ ਹੀ ਅਰਦਾਸ ਦੇ ਰੂਪ ਦੇ ਵਿੱਚ, ਸਭ ਤੋਂ ਵੱਡਾ ਡਾਕਟਰ ਤਾਂ ਪਰਮਾਤਮਾ ਹੀ ਹੈ।
ਬਿਲਕੁਲ।
ਸੋ ਮੈਨੂੰ ਲੱਗਦਾ ਵੀ ਜਿੰਨੀਆਂ ਦੁਆਵਾਂ, ਜਿੰਨੀਆਂ ਅਰਦਾਸਾਂ ਇਸ ਯੰਗ ਸਾਡੇ ਕਲਾਕਾਰ ਲਈ ਹੋ ਰਹੀਆਂ, ਤਾਂ ਮੈਨੂੰ ਲੱਗਦਾ ਕਿ ਪਰਮਾਤਮਾ ਵੀ ਬੂਰ ਜਿਹੜਾ ਪਾਊਗਾ ਔਰ ਮੈਨੂੰ ਲੱਗਦਾ ਦੁਬਾਰਾ ਪ੍ਰੋਪਰਲੀ ਆਪਣੇ ਜ਼ਿੰਦਗੀ ਦੇ ਵਿੱਚ ਉਹਨਾਂ ਹੀ ਪੜਾਵਾਂ ਨੂੰ ਦੁਬਾਰਾ ਛੂਹਣਗੇ।
ਬਿਲਕੁਲ, ਜਿਸ ਤਰੀਕੇ ਨਾਲ ਹਾਲਾਤ ਪਰਸੋਂ ਸੀਗੇ ਤਾਂ ਹੁਣ ਬਹੁਤ ਸੁਧਾਰ ਆਇਆ ਬਾਈ ਉਹਨਾਂ ਦੀ। ਕਹਿ ਸਕਦੇ ਹਾਂ ਕਿ ਦਵਾਈਆਂ ਨਾਲੋਂ ਦੁਆ ਦਾ ਬਹੁਤ ਅਸਰ ਦੇਖਣ ਨੂੰ ਮਿਲਿਆ।
ਨਹੀਂ, ਡੈਫੀਨੇਟਲੀ। ਦੇਖੋ, ਡਾਕਟਰ ਵੀ ਇੱਕ ਕਿਸਮ ਦਾ ਸੈਕੰਡ ਰੱਬ ਹੁੰਦੇ ਆ, ਡਾਕਟਰ ਵੀ ਰੱਬ ਹੁੰਦਾ, ਪਰ ਉਹਨਾਂ ਦੇ ਉੱਤੇ ਵੀ ਪਰਮਾਤਮਾ ਜਿਹੜਾ ਹੈਗਾ।
ਬਹੁਤ ਵੱਡਾ ਚੈਲੰਜ ਸੀ।
ਸੋ ਮੈਨੂੰ ਲੱਗਦਾ ਕਿ ਆਪਾਂ ਨੂੰ ਸਾਰਿਆਂ ਨੂੰ ਅਰਦਾਸ ਹੀ ਕਰਨੀ ਚਾਹੀਦੀ ਆ ਵੀ ਤਾਂ ਕਿ ਇਹੋ ਜਿਹਾ ਯੰਗ ਕਲਾਕਾਰ ਜਿਹਦੀ ਇੰਨੀ ਪ੍ਰਸਿੱਧੀ ਵੀ ਹੋਵੇ ਤੇ ਪੰਜਾਬੀਆਂ ਲਈ ਮਾਣ ਦੀ ਗੱਲ ਵੀ ਹੋਵੇ, ਤੇ ਉਹਨੂੰ ਪਰਮਾਤਮਾ ਜਿਹੜੀ ਆ ਕਿਤੇ ਤੱਤੀ ਹਵਾ ਨਾ ਲੱਗਣ ਦੇਵੇ।
ਬਹੁਤ ਗਲਤ ਖਬਰਾਂ ਵੀ ਚੱਲੀਆਂ, ਬਹੁਤ ਨੈਰੇਟਿਵ ਗਲਤ ਬਣਾਇਆ ਗਿਆ, ਉਸ ਤੇ ਕੀ ਕਹੋਗੇ? ਕਈ ਗਲਤ ਖਬਰਾਂ ਬਾਈ ਹੋਣਾ ਵਾਸਤੇ ਚੱਲੀਆਂ।
ਇਹ ਬਦਕਿਸਮਤੀ ਆ। ਦੇਖੋ, ਅੱਜ ਕੱਲ੍ਹ ਸਾਡੇ ਸੋਸ਼ਲ ਮੀਡੀਆ 'ਤੇ ਕਈ ਕੁਛ ਹੀ ਚੱਲਦਾ ਹੈਗਾ ਜਿਹੜਾ ਕਿ ਸਾਡੇ ਸਮਾਜ ਲਈ ਚੰਗਾ ਨਹੀਂ ਹੈ। ਸੋ ਮੈਨੂੰ ਲੱਗਦਾ ਇਹਨਾਂ ਚੀਜ਼ਾਂ ਤੋਂ ਬਚਣ ਦੀ ਜ਼ਰੂਰਤ ਹੈਗੀ ਆ। ਮੈਨੂੰ ਲੱਗਦਾ ਇਹੋ ਜਿਹੇ ਜਿਹੜੇ ਇਨਸਾਨ ਵੀ ਇਹੋ ਜਿਹੀ ਗੱਲ ਕਰਦੇ ਆ, ਮੈਨੂੰ ਲੱਗਦਾ ਉਹਨਾਂ ਨੂੰ ਵੀ ਕਿਤੇ ਪਰਮਾਤਮਾ ਸਮੱਤ ਬਖਸ਼ੇ ਵੀ ਤਾਂ ਕਿ ਸਮਾਜ ਦੇ ਵਿੱਚ ਚੰਗੀ ਜਿਹੜੀ ਗੱਲ ਆ ਉਹ ਚੱਲੇ।
ਬਾਈ ਬਹੁਤ ਵਧੀਆ ਕਹਿੰਦੇ, ਕਦੇ ਕਿਸੇ ਕੰਟਰੋਵਰਸੀ 'ਚ ਨਹੀਂ ਆਏ, ਬਹੁਤ ਚੰਗੀ ਗਾਇਕੀ, ਚੰਗੇ ਲਾਈਵ ਅਖਾੜੇ ਵਾਲਾ ਗਾਇਕ ਹੈ ਔਰ ਸਾਡੇ ਵਿੱਚ ਹਮੇਸ਼ਾ ਰਵੇ ਬਾਈ।
ਨਹੀਂ, ਡੈਫੀਨੇਟਲੀ। ਦੇਖੋ, ਇਹ ਸਾਡੇ ਲਈ ਪ੍ਰਾਊਡ ਹੈ, ਸਾਡੇ ਐਸੈਟ ਹੈ, ਕਿਉਂਕਿ ਜਿਹੜੇ ਵੀ ਇਹੋ ਜਿਹੇ ਲੋਕ ਹੁੰਦੇ ਆ ਉਹ ਸਮਾਜ ਲਈ ਐਸੈਟ ਵੀ ਹੁੰਦੇ ਆ, ਕਿਤੇ ਨਾ ਕਿਤੇ ਰਾਹ ਦਸੇਰਾ ਵੀ ਹੁੰਦੇ ਆ ਤੇ ਉਹ ਯੰਗਸਟਰਜ਼ ਨੂੰ ਮੋਟੀਵੇਟ ਵੀ ਕਰਦੇ ਆ।
ਜੀ।
ਸੋ ਇਹ ਬਦਕਿਸਮਤੀ ਆ ਕਿ ਇੱਕ ਐਕਸੀਡੈਂਟ ਦੇ ਵਿੱਚ ਉਹਨਾਂ ਨੂੰ ਇਹੋ ਜਿਹੀ ਸਥਿਤੀ ਦੇ ਵਿੱਚੋਂ ਲੰਘਣਾ ਪੈ ਰਿਹਾ। ਸੋ ਆਪਾਂ ਸਾਰੇ ਅਰਦਾਸ ਕਰੀਏ ਰਲ ਮਿਲ ਕੇ।
ਉਹਨਾਂ ਦੇ ਪਰਿਵਾਰ ਨਾਲ ਤੁਹਾਡੀ ਹੋਈ ਮੁਲਾਕਾਤ, ਕੀ ਕੀ ਦੱਸਿਆ ਉਹਨਾਂ ਨੇ, ਬਰੀਫ ਕੀਤਾ?
ਹਾਂ, ਡੈਫੀਨੇਟਲੀ। ਦੇਖੋ, ਅਲਟੀਮੇਟਲੀ ਉਹ ਇਸ ਪੋਜੀਸ਼ਨ 'ਚ ਨਹੀਂ ਹੈਗੇ।
ਬਿਲਕੁਲ।
ਦੇਖੋ, ਕਹਿ ਲੈਣਾ ਸੌਖਾ ਹੁੰਦਾ, ਪਰ ਅਸਲੀ ਗੱਲ ਹੈ ਕਿ ਬਹੁਤ ਵੱਡਾ ਜਿਹੜਾ ਕਿਤੇ ਨਾ ਕਿਤੇ ਸਦਮਾ ਵੀ ਹੈਗਾ, ਕਿਉਂਕਿ ਜਦੋਂ ਤੁਸੀਂ ਘਰੋਂ ਇੱਕ ਬੱਚੇ ਨੂੰ ਤੋਰਦੇ ਆ, ਮਾਂ ਲਈ, ਭੈਣ ਲਈ, ਘਰਦਿਆਂ ਲਈ, ਮੈਨੂੰ ਲੱਗਦਾ ਕਿ ਇੱਕ ਬਹੁਤ ਔਖੀ ਘੜੀ ਹੈਗੀ ਆ। ਸੋ ਸਾਰੇ ਆਪਾਂ ਮੈਨੂੰ ਲੱਗਦਾ ਅਰਦਾਸ ਦੇ ਰੂਪ ਦੇ ਵਿੱਚ ਹੀ ਆਪਾਂ ਕਿਸੇ ਉਸ ਪਰਮਾਤਮਾ ਕੋਲੋਂ ਮੰਗ ਕਰੀਏ ਵੀ ਇਹ ਜਲਦੀ ਤੋਂ ਜਲਦੀ ਰਿਕਵਰ ਹੋਵੇ।
ਜੀ,
ਧੰਨਵਾਦ, ਧੰਨਵਾਦ।
ਠੀਕ ਹੈ, ਧੰਨਵਾਦ ਐਮਐਲਏ ਸਾਹਿਬ। ਠੀਕ ਹੈ।